ਕੀ ਨਾਮ ਆ ਔਰ ਹੋਇਆ ਕੀ ਇਹ ਘਟਨਾ ਸਾਰੀ ਦੱਸ ਦੋ ਕੀ ਲੱਗਦਾ ਤੁਹਾਡੇ ਜੀ ਮੇਰਾ ਨਾਮ ਹਰਪਜਨ ਸਿੰਘ ਆ ਜੀ ਤੇ ਜਿਸ ਲੜਕੀ ਦੀ ਅੱਜ ਡੈਥ ਹੋਈ ਹੈਗੀ ਉਹ ਮੇਰੀ ਸਿਸਟਰ ਸੀ ਉਹਦਾ ਨਾਮ ਸੀ ਪਰਮਜੀਤ ਕੌਰ ਉਹ ਸਾਡੇ ਭਾਂਜੇ ਦਾ ਵਿਆਹ ਹੋਇਆ ਸੀਗਾ ਪੁਲਾ ਮੈਰਿਜ ਦਾ ਸੀਗਾ ਸਿਸਟਮ ਉਹ ਸਾਰਾ ਕੁਝ ਸਹੀ ਹੋ ਗਿਆ ਸੀਗਾ ਪਰ ਥਾਣੇ ਵਾਲਿਆਂ ਕੋਲ ਵੀ ਦਰਖਾਸਤ ਦਰਖੋਸਾ ਇਹਨਾਂ ਕੋਈ ਬਸ ਸਾਡਾ ਚੌਂਕੀ ਲੱਗਦੀ ਹੈ ਇਹਨਾਂ ਨੂੰ ਤੇ ਇੱਕ ਸੀਟੀ ਮੇਰੇ ਖਿਆਲ ਨਾਲ ਲੱਗਦੀ ਹੈ ਉਥੇ ਸੀ ਉਹਨਾਂ ਕੋਲ ਜਾ ਕੇ ਆਏ ਆਂਗੇ ਤੇ ਉਹਨਾਂ ਨੇ ਕੋਈ ਸੁਣਵਾਈ ਨਹੀਂ ਸੁਣੀ ਤੇ ਜੇਕਰ ਉਹ ਇਹਨਾਂ ਦੇ ਨੱਥ ਪਾ ਲੈਂਦੇ ਕੋਈ ਸੁਣਵਾਈ ਕਰਦੇ ਸਾਡੀ ਇਹਨਾਂ ਨੂੰ ਗਾ ਕੇ ਕੋਈ ਦਬਕਾ ਮਾਰਦੇ ਤਾਂ ਸ਼ਾਇਦ ਅੱਜ ਇਹ ਕੰਮ ਨਾ ਹੁੰਦਾ ਉਹ ਘਟਨਾ ਕੀ ਹੋਈ ਕੱਲ ਸਾਰੀ ਤੁਹਾਨੂੰ ਦੱਸਿਆ ਉਹ ਘਟਨਾ ਤਾਂ ਮੈਂ ਅਸੀਂ ਤਾਂ ਅਪ ਹੁਣੀ ਹਜੇ ਪਹੁੰਚੇ ਹੈਗੇ ਤੇ ਸਾਨੂੰ ਤਾਂ ਸੁਣਨ ਦੇ ਵਿੱਚ ਇਹ ਆਇਆ ਵੀ ਉਹ ਵੱਡਾ ਬੇਟਾ ਉਹਨਾਂ ਦਾ ਉਹ ਗਿਆ ਸੀ ਚੌਂਕ ਤੇ ਕੋਈ ਕੰਮ ਕੋਈ ਸਬਜ਼ੀ ਲੈਣ ਗਿਆ ਆਪਣੀ ਕੀ ਉਹ ਬੈਠੇ ਸੀਗੇ ਗਲੀ ਤੇ ਮੋੜ ਤੇ ਕੋਈ ਮੁੰਡੇ ਆਏ 5-7 ਜਣੇ ਮੋਟਰਸਾਈਕਲਾਂ ਤੇ ਦੋ ਮੋਟਰਸਾਈਕਲ ਚ ਲਾ ਦਿਆ ਤੇ ਉਹ ਆਖੇ ਤੇ ਕਰਪਾਨਾ ਉਹਨਾਂ ਕੋਲ ਸੀਗੇ ਅਸਕਾਪੇ ਵਗੈਰਾ ਜਿਹੜੇ ਹੁੰਦੇ ਆ ਉਹ ਇਹੀ ਸੀ ਇਹਨਾਂ ਦੇ ਜਿੰਨਾਂ ਦੇ ਲੜਕੀ ਨਾਲ ਮੈਰਿਜ ਵਗੈਰਾ ਹੋਈ ਹੈ ਕਦੇ ਵੀ ਅਸੀਂ ਵੱਡਾਂਗੇ ਸੀ ਉਹ ਕਾਫੀ ਵਾਰੀ ਉਹਨਾਂ ਨੇ ਚੈਲੰਜ ਕੀਤਾ ਸੀ ਸਾਨੂੰ ਪਰ ਅਸੀਂ ਠਾਣੇ ਵਾਲਿਆਂ ਕੋਲ ਜਾ ਕੇ ਅਸੀਂ ਦੇ ਰਹੇ ਸੀ ਦਰਖਾਸਤ ਵੀ ਉਹ ਸਾਨੂੰ ਐਦਾਂ ਦਾ ਬੋਲਦੇ ਆ ਕਿ ਤੁਸੀਂ ਉਹਨਾਂ ਦਾ ਕੋਈ ਯਾਰਸਾ ਕਰੋ ਕੋਈ ਹੱਲ ਕਰੋ ਅਸੀਂ ਫਿਰ ਵੀ ਉਹ ਘਰ ਛੱਡ ਕੇ ਅਸੀਂ ਤਾਂ ਅਲੱਗ ਕਿਤੇ ਮਕਾਨ ਵੀ ਕਰਾਇਆ ਸੀ ਅਲੱਗ ਲੈ ਲਿਆ ਸੀਗਾ ਵੀ ਚਲੋ ਵੀ ਕਿਸੇ ਤਰੀਕੇ ਨਾਲ ਵੀ ਇਹ ਵੀ ਘਟਣਾ ਘਟ ਜੇ ਨਾ ਘਟ ਜੇ ਤਾਂ ਅਸੀਂ ਵਿਆਹ ਸੀ ਸਾਡੇ 22 ਤਰੀਕ ਦਾ ਕੁੜੀ ਦਾ ਇਸ ਦਾ ਤੇ ਉਹ 22 ਤਰੀਕ ਦਾ ਵਿਆਹ ਵੀ ਹਜੇ ਵਿੱਚ ਹੀ ਹੈਗਾ ਤੇ ਇਸੇ ਕਰਕੇ ਅਸੀਂ ਦਰਦੇ ਸੀ ਮਕਾਨ ਸਾਈਟ ਤੇ ਲਿਆ ਹੋਇਆ ਸੀ ਵੀ ਚਲ ਵੀ ਸ਼ਾਇਦ ਵੀ ਟਾਲਾ ਟਲ ਜੇ ਪਰ ਪੁਲਿਸ ਵਾਲਿਆਂ ਨੇ ਸਾਡੀ ਕੋਈ ਸੁਣਵਾਈ ਨਹੀਂ ਸੁਣੀ ਹੁਣ ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਨੇ ਵੀ ਭਈ ਉਹਨੂੰ ਜਿੰਨੀ ਜਲਦੀ ਹੋ ਸਕਦਾ ਸਾਰਿਆਂ ਨੂੰ ਕਾਬੂ ਕਰੋ ਅਸੀਂ ਅੱਜ ਪੋਸਟਮਾਰਟਮ ਹੋ ਜਾਣਾ ਜਿੰਨਾ ਚਿਰ ਉਹਨਾਂ ਨੂੰ ਕਾਬੂ ਨਹੀਂ ਕਰਦੇ ਅਸੀਂ লাশ ਨੂੰ ਉਹਨਾਂ ਚਿਰ ਸੰਸਕਾਰ ਨਹੀਂ ਕਰਦੇ ਜੀ ਨਾਮ ਕੀ ਕਰਦਾ ਤੁਹਾਡਾ ਨਾਮ ਕੀ ਹੈ ਮੇਰਾ ਮੇਰਾ ਨਾਮ ਰੇਕੀ ਗਿੱਲਾ ਜੀ ਕੌਣ ਸੀ ਤੁਹਾਡੇ ਕੀ ਲੱਗਦੇ ਸੀ ਜਿਹੜੀ ਜਿੰਨਾ ਡੈਥ ਹੋਈ ਉਹ ਮੇਰੀ ਮੰਮੀ ਹੀ ਹੈ ਠੀਕ ਹੈ ਜੀ ਪਰਮਜੀਤ ਕੌਰ ਉਹਨਾਂ ਦਾ ਨਾਮ ਹੈ ਤੇ ਨਵੇਂ ਮਹੀਨੇ ਹੋ ਗਏ ਸਾਨੂੰ ਮੇਰੀ ਲਵ ਮੈਰਿਜ ਹੋਈ ਸੀਗੀ ਮੇਰੇ ਸਾਹਮਣੇ ਘਰ ਸੀ ਉਹਨਾਂ ਦਾ ਲਵ ਮੈਰਿਜ ਵਿੱਚ ਕੁੜੀ ਨਾਲ ਬਿਆਨ ਵਗੈਰਾ ਸਾਰਾ ਕੁਝ ਓਕੇ ਸੀਗਾ ਉਹਦੇ ਭਰਾ ਦੋ ਤੇ ਨਾਲ ਕਈ ਮੁੰਡੇ ਉਹਦੇ ਸੀਗੇ ਰਾਤੀ ਉਹ ਕੱਲ ਕੱਲ ਦੀ ਰਾਤ ਮਾਰਕ ਗਿਆ ਮਮੀ ਦੇ ਸੱਟਾ-ਸੁੱਟਾ ਮਾਰ ਗਿਆ ਵਾਵਾ 6:00 ਵਜੇ ਸਦਾ ਕਰਕੇ ਉਹਨੇ ਡੈਥ ਹੋ ਗਈ। ਕੀ ਲੈ ਕੇ ਆਇਆ ਸੀ ਤੇਜ਼ ਤਰ ਹਥਿਆਰ ਸੀ ਕੋਈ? ਯਾ ਹਥਿਆਰ ਹੀ ਸੀ ਉਹ ਕਾਪੇ ਕਿਰਪਾਨਾ ਸੀ ਉਹਨੇ ਕੋਲੇ ਜੀ। ਖੰਜਰ ਵਾਵਾ ਤਕੜੇ ਸੀ ਜਿਹੜੇ ਸਿਰ ਵਾਵਾ ਸਿਰ ਤਾਂ ਸਾਰਾ ਤਾਂ ਸਰੀਰ ਹੀ ਪਾੜਦਾ ਹੀ ਉਹਨਾਂ ਦਾ। ਨਾਲ ਦੀ ਮੌਕੇ ਤੇ ਹੀ ਡੈਥ ਹੋ ਗਈ। ਆ ਤੇ ਉੱਥੇ। ਤੁਸੀਂ ਪਹਿਲਾਂ ਅਸੀਂ ਐਸਐਸਪੀ ਕੋਲੇ 3 ਮਹੀਨੇ ਤਾਈਂ ਮੈਂ ਐਸਐਸਪੀ ਕੋਲੇ ਕਿਹੜੇ ਕਢੇ ਜੀ। ਚੌਂਕੀ 'ਚ ਪਤਾ ਨਹੀਂ ਕਿੰਨੇ ਗੇੜੇ ਕੱਢ ਤੇ ਚੌਂਕੀ ਵਾਲੇ ਨੇ ਇੱਕ ਵਾਰੀ ਵੀ ਉਹਨਾਂ ਦੇ ਘਰੇ ਗੇੜਾ ਪੈਰ ਵੀ ਨਹੀਂ ਪਾਇਆ ਜੀ ਚੌਂਕੀ 'ਚ। ਕੋਈ ਪੁ ਤੁਸੀਂ ਜਿਹੜੀ ਲਵ ਮੈਰਿਜ ਕਰਾਈ ਸੀ ਉਹਦੇ ਕਾਗਜ਼ ਵਗੈਰਾ ਉਹਦੇ ਕਾਗਜ਼ ਵਗੈਰਾ ਸਾਰਾ ਕੁਝ ਓਕੇ ਹੈ ਜੀ ਇਹ ਇਹਦੇ ਮੇਰੇ ਜਿਹੜੇ ਸਹੁਰੇ ਪਰਿਵਾਰ ਆਏ ਬਿਆਨ ਵੀ ਦੇ ਕੇ ਆਏ ਵੀ ਅਸੀਂ ਵੀ ਇਹਨਾਂ ਦੇ ਕੋਈ ਖਿਲਾਫ ਇਹਨਾਂ ਦੇ ਕੋਈ ਕਾਰਵਾਈ ਨਹੀਂ ਕਰਦੇ ਨਾ ਇਹਨਾਂ ਨੂੰ ਕੁਝ ਕਹੀਏ ਨਾ ਇਹਨਾਂ ਦੇ ਘਰਦਿਆਂ ਨੂੰ ਕੁਝ ਕਹੀਏ ਉਹ ਸਾਰਾ ਰਫਾ ਦਫਾ ਹੋ ਗਿਆ ਸੀ ਬਸ ਵੈਸੇ ਇਹਨਾਂ ਨੂੰ ਤੰਗ ਪਰੇਸ਼ਾਨ ਕਰਦੀ ਚਾਰ ਦਿਨ ਰਹਿ ਗਏ ਮੇਰੀ ਭੈਣ ਦੇ ਵਿਆਹ ਤੇ 22 ਤਰੀਕ ਨੂੰ ਮੇਰੀ ਭੈਣ ਦਾ ਵਿਆਹ ਸੀਗਾ ਬਸ ਵਿਆਹ ਜਵਿਕਣ ਪਾਉਣੀ ਸੀ ਇਹਨਾਂ ਨੇ ਮਾਤਾ ਕੀ ਕਰੀ ਜਾਂਦੇ ਸੀ ਜਦੋਂ ਮੰਮੀ ਮੋੜ ਤੇ ਬੈਠੇ ਸੀਗੇ ਇਹ ਗੱਲਾਂ ਕਰੀ ਆਏ ਸੀਗੇ ਨਾਲ ਕੋਈ ਗ ਮੋੜ ਤੇ ਬੈਠ ਗੱਲਾਂ ਕਰੀਆਂ ਸੀ 8:30 8:30 ਕਰੀਬ 9 ਵਜੇ ਦੀ ਗੱਲ ਈ ਜੀ ਤੇ ਭਰਾ ਮੇਰਾ ਜੀ ਚੌਂਕ ਤੇ ਗਿਆ ਸੀ ਜੀ ਸਬਜ਼ੀ ਸਬਜ਼ੀ ਲੈਣ ਗਿਆ ਐਨੇ ਚ ਹੀ ਆਏ ਜੀ ਆ ਕੇ ਤੇ ਵਾਵਾ ਕਿੰਨੇ ਕੋ ਜਾਣੇ ਆਏ ਕੋਈ ਪਤਾ ਲੱਗਿਆ ਮੈਨੂੰ ਜਿਹਨੇ ਤਿੰਨ ਮੋਟਰਸਾਈਕਲ ਸੀਗੇ ਜੀ 8-9 ਜਿਹਨੇ ਹੋਣ ਗਏ ਜੀ ਤਕਰੀਬਨ ਤਿੰਨ ਮੋਟਰਸਾਈਕਲ ਸੀ ਕਿ ਮੰਗ ਕਰਦੇ ਮੰਗ ਪ੍ਰਸ਼ਾਸਨ ਤੋਂ ਮੰਗ ਚਾਪਾ ਵਲਦੇ ਆ ਇਨਸਾਫ ਮਿਲੇ ਸਾਨੂੰ ਤਿੰਨ ਮਹੀਨੇ ਹੋ ਗਏ ਉਹਦਾ ਤਾਂ ਮਿਲਿਆ ਨਹੀਂ ਹੁਣ ਤੱਕ ਕੀ ਪਤਾ ਦੇ ਦੇਣ ਇੱਕ ਬੰਦਾ ਦਾ ਸਾਡਾ ਖਾ ਕੇ ਕੀ ਬਤਾ ਇੱਕ ਦਾ ਹੋਰ ਖਾ ਜਾਣ ਇਹਨਾਂ ਦਾ ਕੀ ਪਤਾ ਇਹ ਕੱਖ ਵੀ ਨਹੀਂ ਪੁਲਿਸ ਵਾਲੇ ਦਾ ਕੁਝ ਵੀ ਨਹੀਂ ਕਰਦੇ ਜੀ ਪਾਲ ਸਾਹਿਬਾਂ ਤਾਂ ਆਪ ਪੈਸੇ ਚਾਹੀਦੇ ਪੈਸੇ ਦੇ ਰੋ ਤੇ ਸਾਰਾ ਕੁਝ ਕਰ ਦਾਂਗੇ ਅਸੀਂ ਇਹੋ ਜਿਹੇ ਬੰਦੇ ਬੈਠੇ ਆ ਜੰਦਰ ਉਤੋਂ ਕਹਿ ਰਹੇ ਅਸੀਂ ਕੀ ਕਰੀਏ ਇਹੋ ਜਿਹੇ ਬੋਲ ਉਹਨਾਂ ਦੇ ਜੇ ਸਭ ਠੀਕਤ ਨਾ ਹੋ ਯਰ ਕੀ ਕਾਰਵਾਈ ਹੈਗੀ ਕੱਲ ਸ਼ਾਮ ਨੂੰ ਥਾਣਾ ਸਿਟੀ ਏਰੀਏ ਦੇ ਵਿੱਚ ਗੋਨਿਆਂ ਵਾਲਾ ਰੋਡ ਦੇ ਉੱਪਰ ਇੱਕ ਲੇਡੀ ਪਰਮਜੀਤ ਕੌਰ ਨੂੰ ਛੱਟਾ ਮਾਰ ਕੇ ਮਾਰੀਆਂ ਸੀਗੀਆਂ ਕਿਸੇ ਨੇ ਜਿਹਦੇ ਚੋ ਜ਼ਖਮੀ ਹੋ ਗਈ ਸੀ ਤੇ ਉਹਨੂੰ ਇਲਾਜ ਲਈ ਫਰੀਦਕੋਟ ਹਸਪਤਾਲ ਲੈ ਗਏ ਸੀ ਫਿਰ ਉਸ ਤੋਂ ਅੱਗੇ ਰੈਫਰ ਕਰਤਾ ਸੀ ਅੱਜ ਉਹਦੀ ਡੈੱਡ ਬੋਡੀ ਹੈ ਨਾ ਉਹਦੀ ਮੌਤ ਤੋਂ ਪਰંત ਉਹਦੇ ਵਾਰਸਾਂ ਦੀ ਡੈੱਡ ਬੋਡੀ ਹੈ ਸਿਵਲ ਹਸਪਤਾਲ ਮੁਕਸਰ ਸਾਹਿਬ ਡੈੱਡ ਹਾਊਸ ਦੇ ਵਿੱਚ ਲਿਆ ਕੇ ਰੱਖੀ ਹੈ ਤੇ ਉਹਦੇ ਸਬੰਧੀ ਥਾਣਾ ਸਿਟੀ ਵੱਲੋਂ ਕਾਰਵਾਈ ਜਬੰਦੀ ਕਾਰਵਾਈ ਜਿਹੜੀ ਹੈ ਵਾਰਸਾਂ ਦੇ ਬਿਆਨ ਲਿਖ ਕੇ ਕੀਤੀ ਜਾ ਰਹੀ ਹੈ